ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਜੀ ਆਪਣੇ ਚੈਨਲ ਤੇ। ਹਰ ਵਾਰ ਦੀ ਤਰ੍ਹਾਂ ਫੇਰ ਪਹੁੰਚੇ ਸੀ ਟਰੈਕਟਰ ਮੰਡੀ ਮੋਗਾ ਜੀ। ਤਰੀਕ ਹੈ ਜੀ ਅੱਜ ਗਿਆਰਾਂ, ਪਹਿਲਾ ਮਹੀਨਾ ਤੇ ਦੋ ਹਜ਼ਾਰ ਛੱਬੀ। ਕਿਹੜੇ ਕਿਹੜੇ ਟਰੈਕਟਰ ਨੇ ਤੇ ਕੀ ਕੀ ਕੰਡੀਸ਼ਨ ਆ ਤੇ ਕੀ ਕੀ ਰੇਟ ਆ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਫੇਸਬੁੱਕ ਤੇ ਆਪਣਾ ਚੈਨਲ ਹੈ ਜੀ ਸੋਸ਼ਲ ਕਨੈਕਟ ਦੇ ਨਾਮ ਤੇ ਅਤੇ YouTube ਤੇ ਹੈ H D underscore Punjab। ਸਭ ਤੋਂ ਪਹਿਲਾਂ ਖੜਾ ਜੀ ਸੋਨਾਲੀਕਾ D I ਸੱਠ, ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਬਹੁਤ ਚੰਗੀ ਪਈ ਹੈ ਟਰੈਕਟਰ ਦੀ, ਕਰ ਲਓ ਚੈੱਕ। ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ ਜੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ। ਪੈਰਦਾਨ ਕਰ ਲਓ ਚੈੱਕ, ਵਧੀਆ ਪਏ ਨੇ। ਆ ਵੇਟ ਲੱਗਿਆ ਹੋਇਆ ਜੀ ਮਗਰਲੇ ਟਾਇਰਾਂ ਤੇ, ਮਗਰਾੜ ਮਗਰੂੜ ਸਾਫ਼ ਆ ਜੀ ਟਰੈਕਟਰ ਦੇ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਕਰ ਲਓ ਚੈੱਕ। ਪੰਜਾਬ ਨੰਬਰ ਆ ਮਿੱਤਰੋ। ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ। ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੰਗੀ ਪਈ ਹੈ ਜੀ, ਕਰ ਲਓ ਚੈੱਕ। ਟੂ ਸਟਾਰ ਟਰੈਕਟਰ ਆ ਜੀ, ਡਬਲ ਕਲੱਚ ਆ, ਛੇ ਝੇਰੀ ਆ ਜੀ। ਟਾਇਰ ਤਕਰੀਬਨ ਅੱਧੇ ਕੁ ਪਏ ਨੇ ਮਗਰਲੇ ਤੇ ਮੂਹਰਲੇ ਦੋਵੇਂ। ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਪੈਰਦਾਨ ਪੂਰੇ ਵਧੀਆ ਨੇ, ਛਤਰੀ ਨਵੀਂ ਹੈ ਜੀ ਟਰੈਕਟਰ ਦੀ, ਕਰ ਲਓ ਚੈੱਕ। ਇਹ ਹੈਗਾ ਜੀ ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਸੋਹਣੀ ਕੰਡੀਸ਼ਨ ਦਾ ਟਰੈਕਟਰ। ਅੱਗੇ ਖੜਾ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ ਫੇਰ ਐਫ ਈ ਇੱਕ ਸਟਾਰ, ਰੰਗ ਪੇਂਟ ਦਾ ਓਰੀਜਨਲ ਹੈ ਜੀ ਟਰੈਕਟਰ, ਹਿੱਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈ। ਬੰਪਰ ਬੰਪਰ ਵਧੀਆ ਪਿਆ ਜੀ ਪੂਰਾ। ਟਾਇਰ ਗੁਡੀਅਰ ਦੇ ਨੇ ਮਗਰਲੇ ਤੇ ਮੂਹਰਲੇ ਦੋਵੇਂ, ਤਕਰੀਬਨ ਸੱਤਰ ਤੋਂ ਪਝੱਤਰ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਆ ਜੀ। ਲਿੰਕ ਲੁੰਕ ਵਧੀਆ ਪਏ ਨੇ, ਹੁੱਕ ਐਡਜਸਟੇਬਲ ਆ ਜੀ, ਮਗਰਾੜ ਸਾਫ਼ ਨੇ, ਕਰ ਲਓ ਚੈੱਕ। ਟਰੈਕਟਰ ਸੋਹਣੀ ਕੰਡੀਸ਼ਨ ਦਾ ਪਿਆ ਜੀ ਇਹ ਵੀ। ਸਵਰਾਜ ਅੱਠ ਸੌ ਪਚਵੰਜਾ ਐਫ ਈ ਦੋ ਹਜ਼ਾਰ ਛੇ ਮਾਡਲ ਆ ਮਿੱਤਰੋ, ਦੋ ਲੱਖ ਤੇ ਨੱਬੇ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ ਜੀ। ਅੱਗੇ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ ਆਈ, ਘੋੜਾ ਬੰਪਰ ਲੱਗਿਆ ਹੋਇਆ। ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦਾ ਜੀ। ਟਾਇਰਾਂ ਦੀ ਕੰਡੀਸ਼ਨ ਤਕਰੀਬਨ ਨੱਬੇ ਪਰਸੈਂਟ ਪਈ ਆ ਮਗਰਲੇ ਤੇ ਮੂਹਰਲੇ ਦੋਵਾਂ ਦੀ। ਬਾਡੀ ਲਾਈਨ ਦਾ ਟਰੈਕਟਰ ਬਹੁਤ ਚੰਗਾ, ਐਮ ਆਰ ਐਫ ਦੇ ਟਾਇਰ ਨੇ ਜੀ, ਕਰ ਲਓ ਚੈੱਕ। ਰਿਮ ਰੂਮ ਸਾਫ਼ ਪਏ ਨੇ। ਦੋ ਹਜ਼ਾਰ ਤੇਈ ਮਾਡਲ ਆ ਮਿੱਤਰੋ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦਾ ਪਿਆ ਜੀ। ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀਸੀ D I ਸੱਤ ਸੌ ਪੰਜਾਹ। ਟਰੈਕਟਰ ਦੀ ਕੰਡੀਸ਼ਨ ਸੋਹਣੀ ਪਈ ਆ ਜੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਸੁੱਕਾ ਪਿਆ ਟਰੈਕਟਰ ਬਿਲਕੁਲ। ਟਰੈਕਟਰ ਦੇ ਜਿਹੜੇ ਟਾਇਰ ਨੇ ਜੀ ਗੁਡੀਅਰ ਦੇ ਨੇ ਮਗਰਲੇ ਤੇ ਮੂਹਰਲੇ ਦੋਵੇਂ, ਤਕਰੀਬਨ ਪਚਵੰਜਾ ਪਰਸੈਂਟ ਟਾਇਰ ਨੇ ਜੀ।
ਦੋ ਹਜ਼ਾਰ ਇੱਕ ਮਾਡਲ ਆ ਦੋਸਤੋ, ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਟਰੈਕਟਰ ਸਾਫ ਪਿਆ ਜੀ। ਅੱਗੇ ਖੜਾ ਜੀ ਨਿਊ ਹਾਲੈਂਡ ਛੱਤੀ ਤੀਹ ਪਾਵਰ ਪਲੱਸ T X, ਘੋੜਾ ਬੰਪਰ ਲੱਗਿਆ ਹੋਇਆ ਮਿੱਤਰੋ, ਸ਼ੌਂਕ ਨਾਲ ਰੱਖਿਆ ਹੋਇਆ ਵਾ। ਬੂਫਰ ਬਾਫਰ ਲੱਗੇ ਹੋਏ ਨੇ ਟਰੈਕਟਰ ਤੇ, ਕਰ ਲਓ ਚੈੱਕ। ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਸਿਸਟਮ ਬਹੁਤ ਤਕੜਾ ਲੱਗਿਆ ਹੋਇਆ ਟਰੈਕਟਰ ਤੇ। ਟਾਇਰ ਬਹੁਤ ਸਾਫ ਪਏ ਨੇ ਜੀ, ਤਕਰੀਬਨ ਅੱਸੀ ਪਚਾਸੀ ਪਰਸੈਂਟ ਟਾਇਰ ਨੇ ਮਗਰਲੇ ਤੇ ਮੂਹਰਲੇ ਦੋਵੇਂ ਆ। ਕਰ ਲਓ ਚੈੱਕ, ਝੋਟਾ ਟਰੈਕਟਰ ਆ ਜੀ, ਘੋੜਾ ਬੰਪਰ ਲੱਗਿਆ ਹੋਇਆ ਵਾ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਗੇ ਖੜਾ ਜੀ ਫਾਰਮ ਟਰੈਕ ਸੱਠ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਡਬਲ ਕਲੱਚ ਆ, ਬਹੁਤ ਸਾਫ ਟਰੈਕਟਰ ਪਿਆ ਵਾ, ਮਾਰ ਲਓ ਨਿਗਾਹ। ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ D I ਪੈਂਤੀ, ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ, ਕਰ ਲਓ ਚੈੱਕ। ਰੰਗ ਪੇਂਟ ਦਾ ਓਰੀਜਨਲ ਟਰੈਕਟਰ, ਟਾਇਰ ਪੂਰਦਾਨ ਪੂਰੇ ਵਧੀਆ ਪਏ ਨੇ, ਬਹੁਤ ਸਾਫ ਟਰੈਕਟਰ ਆ, ਕਰ ਲਓ ਚੈੱਕ। ਦੋ ਹਜ਼ਾਰ ਸੱਤ ਮਾਡਲ ਆ ਜੀ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਡਬਲ ਕਲੱਚ ਆ ਜੀ, ਛੇ ਝਰੀ ਆ, ਕਰ ਲਓ ਚੈੱਕ। ਹਾਂਜੀ, ਅੱਗੇ ਖੜਾ ਫਾਰਮ ਟਰੈਕ ਸੱਠ ਲਾਈਵ ਪੀਟੀਓ, ਸਤਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਟਰੈਕਟਰ ਬਹੁਤ ਵਧੀਆ ਪਿਆ ਵਾ, ਅੱਧੇ ਕੁ ਟਾਇਰ ਪਏ ਨੇ ਜੀ, ਇੰਜਨ ਗੇਅਰ ਦਾ ਓਕੇ ਆ ਟਰੈਕਟਰ, ਸੁੱਕਾ ਪਿਆ ਟਰੈਕਟਰ ਬਿਲਕੁਲ। ਪੰਜਾਬ ਨੰਬਰ ਆ ਮਿੱਤਰੋ, ਸਤਾਨਵੇਂ ਮਾਡਲ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ। ਛੇ ਝਰੀ ਆ ਟਰੈਕਟਰ। ਅੱਗੇ ਫਾਰਮ ਟਰੈਕ ਸੱਠ ਖੜਾ ਜੀ, ਫੋਰਡ ਵਲੈਤੀ। ਲਓ ਜੀ, ਪੰਜਾਬ ਨੰਬਰ ਆ ਮਿੱਤਰੋ, ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ, ਸੁੱਕਾ ਪਿਆ ਵੀ ਬਿਲਕੁਲ। ਟਾਇਰਾਂ ਦੀ ਕੰਡੀਸ਼ਨ ਮਗਰਲੇ ਤੇ ਮੂਹਰਲੇ ਦੋਵਾਂ ਦੀ ਪਚੱਤਰ ਪਰਸੈਂਟ ਪਈ ਆ ਜੀ। ਪੂਰਾ ਦੋ ਹਜ਼ਾਰ ਦਸ ਮਾਡਲ ਆ ਜੀ, ਤਿੰਨ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਬਾਕੀ ਮੌਕੇ ਤੇ ਰੇਟ ਦੀ ਵਾਧ ਘਾਟ ਹੋ ਜੂਗੀ ਜੀ। ਅੱਗੇ ਫੇਰ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ, ਟਰੈਕਟਰ ਦੀ ਕੰਡੀਸ਼ਨ ਠੀਕ ਆ ਪਈ ਹੈ ਜੀ, ਕਰ ਲਓ ਚੈੱਕ। ਚਾਲੀ ਪੰਤਾਲੀ ਪਰਸੈਂਟ ਟਾਇਰ ਨੇ ਟਰੈਕਟਰ ਦੇ ਮਗਰਲੇ ਤੇ ਮੂਹਰਲੇ ਦੋਵੇਂ। ਪੰਜਾਬ ਨੰਬਰ ਆ ਮਿੱਤਰੋ, ਬੰਪਰ ਹੈਵੀ ਲੱਗਿਆ ਹੋਇਆ ਵਾ, ਡਬਲ ਕਲੱਚ ਆ, ਦੋ ਹਜ਼ਾਰ ਮਾਡਲ ਆ ਪੂਰਾ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ, ਬਾਕੀ ਮੌਕੇ ਦੇ ਟਰੈਕਟਰ ਤੋਂ ਵਾਧ ਘਾਟ ਹੋ ਜੂਗੀ। ਅੱਗੇ ਫੇਰ ਖੜਾ ਜੀ ਫਾਰਮ ਟਰੈਕ ਸੱਠ ਲਾਈਵ ਪੀਟੀਓ, ਕੰਡੀਸ਼ਨ ਬਹੁਤ ਚੰਗੀ ਪਈ ਆ ਟਰੈਕਟਰ ਦੀ, ਕਰ ਲਓ ਚੈੱਕ। ਓਰੀਜਨਲ ਪੁਆਇੰਟ ਆ, ਬਾਡੀ ਲਾਈਨ ਦਾ ਚੰਗਾ, ਡਬਲ ਕਲੱਚ ਆ ਜੀ। ਟਾਇਰ ਨਵੇਂ ਨੇ ਮਗਰਲੇ, ਕਰ ਲਓ ਚੈੱਕ ਗੁੱਡੀਅਰ ਦੇ, ਮੂਹਰਲੇ ਵੀ ਟਾਇਰ ਨਵੇਂ ਨੇ ਜੀ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ, ਰੈਮ ਰੂਮ ਸਾਫ ਪਏ ਨੇ, ਮਗਰਾੜਾਂ ਤੇ ਟੇਪਾਂ ਟੂਪਾਂ ਵਗੈਰਾ ਲਾਈਆਂ ਹੋਈਆਂ ਨੇ। ਹੁੱਕ ਐਡਜਸਟੇਬਲ ਆ ਜੀ, ਬਹੁਤ ਹੈਵੀ ਹੁੱਕ ਆ, ਲਿੰਕ ਸਾਫ ਪਏ ਨੇ ਪੂਰੇ।
ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ, ਰੰਗ ਪੇਂਟ ਦਾ ਓਰੀਜਨਲ ਪਿਆ ਵਾ। ਪੰਜਾਬ ਨੰਬਰ ਆ ਮਿੱਤਰੋ, ਦੋ ਹਜ਼ਾਰ ਛੇ ਮਾਡਲ ਆ ਜੀ, ਦੋ ਲੱਖ ਤੇ ਸੱਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ। ਕਰ ਲਓ ਚੈੱਕ। ਅੱਗੇ ਸਵਰਾਜ ਅੱਠ ਸੌ ਪਚਵੰਜਾ ਖੜਾ ਐਫ ਚਾਰ ਸਟਾਰ ਟਰੈਕਟਰ ਆ ਜੀ, ਸੋਲਾਂ ਮਾਡਲ ਆ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਰੇਟ ਦੀ ਵਾਧ ਘੱਟ ਮੌਕੇ ਤੇ ਹੋ ਜੂਗੀ, ਕੰਟੈਕਟ ਕਰ ਲਓ। ਪੈਰਦਾਨ ਪੂਰੇ ਸਾਫ਼ ਪਏ ਨੇ, ਕਰ ਲਓ ਚੈੱਕ। ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਕੋਈ ਲੀਕੇਜ ਨਹੀਂ ਹੈਗੀ। ਐਮ ਆਰ ਐਫ ਦੇ ਟਾਇਰ ਨੇ। ਟਾਇਰਾਂ ਦੀ ਕੰਡੀਸ਼ਨ ਤਕਰੀਬਨ ਅੱਸੀ ਪਚਾਸੀ ਪਰਸੈਂਟ ਪਈ ਆ ਮਿੱਤਰੋ, ਛਤਰੀ ਲੱਗੀ ਹੋਈ ਆ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਸੋਲਾਂ ਮਾਡਲ ਆ ਜੀ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਰੇਟ ਦੀ ਵਾਧ ਘੱਟ ਮੌਕੇ ਤੇ ਹੋ ਜੂਗੀ ਜੀ ਇਹਦੇ ਚੋਂ ਵੀ। ਅੱਗੇ ਖੜਾ ਜੀ ਫਾਰਮ ਟਰੈਕ ਸੱਠ ਫੇਰ, ਟਾਇਰ ਨਵੇਂ ਨੇ ਜੀ, ਕਰ ਲਓ ਚੈੱਕ। ਮਗਰਲੇ ਤੇ ਮੂਹਰਲੇ ਦੋਵਾਂ ਐਮ ਆਰ ਐਫ ਦੇ, ਸੁੱਕਾ ਪਿਆ ਬਿਲਕੁਲ। ਛੇ ਚਰੀ ਹੈ ਜੀ, ਡਬਲ ਕਲੱਚ ਆ ਟਰੈਕਟਰ, ਪੰਜਾਬ ਨੰਬਰ, ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਦੋ ਹਜ਼ਾਰ ਦਸ ਮਾਡਲ ਆ ਜੀ, ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਕਰ ਲਓ ਚੈੱਕ। ਬਹੁਤ ਦੂਰ ਤੱਕ ਟਰੈਕਟਰ ਖੜੇ ਨੇ ਜੀ। ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਖਰੀਦਣਾ, ਇੱਕ ਵਾਰੀ ਮੋਗਾ ਮੰਡੀ ਜ਼ਰੂਰ ਵਿਜ਼ਿਟ ਕਰੋ। ਟਰੈਕਟਰਾਂ ਦੀ ਹੋਰ ਅਪਡੇਟ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ ਆ ਕਿਸੇ ਵੀ ਤਰ੍ਹਾਂ ਦੀ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ, ਪੰਜ ਸੱਤ ਜ਼ੀਰੋ ਚਾਰ ਚਾਰ ਜ਼ੀਰੋ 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 ਸੱਤ, ਪੰਜ ਸੱਤ ਜ਼ੀਰੋ ਚਾਰ ਚਾਰ ਜ਼ੀਰੋ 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 ਸੱਤ, ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਧੰਨਵਾਦ।